ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਪੰਜਾਬ ਦੀ ਹੜ੍ਹਾਂ ਦੀ ਸਥਿਤੀ ਦੇ ਉੱਤੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਜਿੱਥੇ ਇੱਕ ਪਾਸੇ ਲਗਭਗ ਸਾਰੇ ਦਾ ਸਾਰਾ ਹੜ੍ਹਾਂ ਦੀ ਮਾਰ ਕਾਰਨ ਪਾਣੀ ਦੀ ਡੋਬ ਦੇ ਵਿੱਚ ਆਇਆ ਹੋਇਆ, ਦੂਜੇ ਪਾਸੇ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ। ਅਤਿ ਮਹੱਤਵਪੂਰਨ ਖਬਰ ਹੈ। ਫਿਰੋਜ਼ਪੁਰ ਦੇ ਨੇੜੇ ਧੁਸੀ ਬੰਨ ਦਾ ਕਾਫੀ ਸਾਰਾ ਹਿੱਸਾ ਜਿਹੜਾ ਹੈ ਉਹ ਟੁੱਟ ਗਿਆ, ਉਸ ਦੇ ਵਿੱਚ ਪਾੜ ਪੈ ਗਿਆ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਧੁਸੀ ਬੰਨ ਦੇ ਟੁੱਟੇ ਹੋਏ ਹਿੱਸੇ ਦੇ ਵਿੱਚੋਂ ਜਿਹੜਾ ਪਾਣੀ ਵਾਕਈ ਇਸ ਵੇਲੇ ਪਾਕਿਸਤਾਨ ਵਾਲੇ ਪਾਸੇ ਜਾ ਰਿਹਾ ਹੈ, ਉਹ ਨਾ ਸਿਰਫ ਕੰਡਿਆਲੀ ਤਾਰ, ਜਿਹੜੀ ਤਾਰ ਦੋ ਦੇਸ਼ਾਂ ਦੀ ਹੱਦ ਨੂੰ ਨਿਸ਼ਚਿਤ ਕਰਦੀ ਹੈ ਜਾਂ ਨੋ ਮੈਨ ਲੈਂਡ ਨੂੰ ਨਿਸ਼ਚਿਤ ਕਰਦੀ ਹੈ, ਉਸ ਤਾਰ ਦੇ ਸਣੇ ਵੱਡੇ ਵੱਡੇ ਰੁੱਖ, ਵੱਡੇ ਵੱਡੇ ਦਰਖਤ, ਉਸ ਨੂੰ ਵੀ ਪਾਣੀ ਆਪਣੇ ਨਾਲ ਹੜਾ ਕੇ ਪਾਕਿਸਤਾਨ ਵਾਲੇ ਪਾਸੇ ਲੈ ਕੇ ਚੱਲਿਆ। ਸੋ ਇਸ ਵਕਤ ਦੀ ਵੱਡੀ ਖਬਰ ਕਿ ਫਿਰੋਜ਼ਪੁਰ ਦੇ ਨੇੜੇ ਧੁਸੀ ਬੰਨ ਦੇ ਵਿੱਚ ਵੱਡੀ ਦਰਾਰ ਆਈ ਹੈ, ਵੱਡੀ ਤਰੇੜ ਪਈ ਹੈ, ਜਿਸ ਕਰਕੇ ਬਹੁਤ ਮਾਤਰਾ ਦੇ ਵਿੱਚ ਬਹੁਤ ਵੱਡਾ ਪਾਣੀ ਦਾ ਜਿਹੜਾ ਸਰੋਤ ਹੈ, ਉਹ ਸਰੋਤ ਇਸ ਵਕਤ ਪਾਕਿਸਤਾਨ ਦੇ ਵਿੱਚ ਜਾ ਕੇ ਤਬਾਹੀ ਮਚਾਏਗਾ। ਪਹਿਲਾਂ ਪੰਜਾਬ ਦੇ ਪਿੰਡ ਫਿਰੋਜ਼ਪੁਰ ਔਰ ਫਾਜ਼ਿਲਕਾ ਦਾ ਇਲਾਕਾ, ਤਰਨਤਾਰਨ ਦਾ ਇਲਾਕਾ, ਸਾਰਾ ਡੇਰਾ ਡੇਰਾ ਬਾਬਾ ਨਾਨਕ ਦਾ ਇਲਾਕਾ ਇਸ ਵਕਤ ਸਾਰੇ ਦਾ ਸਾਰਾ ਪਾਣੀ ਦੇ ਹੇਠ ਦੱਬਿਆ ਹੋਇਆ, ਪਾਣੀ ਦੀ ਮਾਰ ਹੇਠ ਆਇਆ ਹੋਇਆ। ਪਰ ਧੁਸੀ ਬੰਨ ਕਾਰਨ ਇਸ ਵਕਤ ਇਹ ਜਿਹੜਾ ਪਾਣੀ ਅਚਨਚੇਤ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਦਾਖਲ ਹੋਏਗਾ, ਇਹ ਨਾ ਸਿਰਫ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਮਚਾ ਕੇ ਗਿਆ, ਬਲਕਿ ਹੁਣ ਉਧਰ ਦੂਜੇ ਪੰਜਾਬ ਦੇ ਵਿੱਚ ਜਾ ਕੇ, ਪਾਕਿਸਤਾਨੀ ਪੰਜਾਬ ਦੇ ਵਿੱਚ ਜਾ ਕੇ ਵੀ ਵੱਡੀ ਹਲਚਲ ਅਤੇ ਵੱਡੀ ਤਬਾਹੀ ਦੀਆਂ ਜਿਹੜੀਆਂ ਖਬਰਾਂ ਨੇ ਇਹ ਸਾਡੇ ਤੱਕ ਪਹੁੰਚਾਏਗਾ। ਇਹੋ ਪਾਣੀ ਜਿਹੜਾ ਇਧਰੋਂ ਧੁਸੀ ਬੰਨ ਤੋਂ ਟੁੱਟ ਕੇ ਪਾਕਿਸਤਾਨ ਵਾਲੇ ਪਾਸੇ ਸਾਰਾ ਕੁਝ ਵਹਾ ਕੇ ਲੈ ਕੇ ਜਾ ਰਿਹਾ। ਤੁਸੀਂ ਵੇਖ ਰਹੇ ਹੋ ਕਿ ਕੰਡਾਲੀ ਤਾਰ ਵੀ ਜਿੱਥੇ ਇੱਕ ਪਾਸੇ ਹੜਦੀ ਹੋਈ ਨਜ਼ਰ ਆ ਰਹੀ ਹੈ, ਤਾਂ ਵੱਡੇ ਵੱਡੇ ਦਰਖਤ, ਵੱਡੇ ਵੱਡੇ ਰੁੱਖ ਅਤੇ ਪਾਣੀ ਦਾ ਤੇਜ਼ ਵਹਾਅ ਤੁਹਾਨੂੰ ਤਸਵੀਰਾਂ ਦੇ ਰਾਹੀਂ ਸਾਫ਼ ਅਤੇ ਸਪਸ਼ਟ ਨਜ਼ਰ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਪੰਜਾਬ ਦੀ ਹੜ੍ਹਾਂ ਦੀ ਸਥਿਤੀ ਦੇ ਉੱਤੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਜਿੱਥੇ ਇੱਕ ਪਾਸੇ ਲਗਭਗ ਸਾਰੇ ਦਾ ਸਾਰਾ ਹੜ੍ਹਾਂ ਦੀ ਮਾਰ ਕਾਰਨ ਪਾਣੀ ਦੀ ਡੋਬ ਦੇ ਵਿੱਚ ਆਇਆ ਹੋਇਆ, ਦੂਜੇ ਪਾਸੇ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ। ਅਤਿ ਮਹੱਤਵਪੂਰਨ ਖਬਰ ਹੈ। ਫਿਰੋਜ਼ਪੁਰ ਦੇ ਨੇੜੇ ਧੁਸੀ ਬੰਨ ਦਾ ਕਾਫੀ ਸਾਰਾ ਹਿੱਸਾ ਜਿਹੜਾ ਹੈ ਉਹ ਟੁੱਟ ਗਿਆ, ਉਸ ਦੇ ਵਿੱਚ ਪਾੜ ਪੈ ਗਿਆ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਧੁਸੀ ਬੰਨ ਦੇ ਟੁੱਟੇ ਹੋਏ ਹਿੱਸੇ ਦੇ ਵਿੱਚੋਂ ਜਿਹੜਾ ਪਾਣੀ ਵਾਕਈ ਇਸ ਵੇਲੇ ਪਾਕਿਸਤਾਨ ਵਾਲੇ ਪਾਸੇ ਜਾ ਰਿਹਾ ਹੈ, ਉਹ ਨਾ ਸਿਰਫ ਕੰਡਿਆਲੀ ਤਾਰ, ਜਿਹੜੀ ਤਾਰ ਦੋ ਦੇਸ਼ਾਂ ਦੀ ਹੱਦ ਨੂੰ ਨਿਸ਼ਚਿਤ ਕਰਦੀ ਹੈ ਜਾਂ ਨੋ ਮੈਨ ਲੈਂਡ ਨੂੰ ਨਿਸ਼ਚਿਤ ਕਰਦੀ ਹੈ, ਉਸ ਤਾਰ ਦੇ ਸਣੇ ਵੱਡੇ ਵੱਡੇ ਰੁੱਖ, ਵੱਡੇ ਵੱਡੇ ਦਰਖਤ, ਉਸ ਨੂੰ ਵੀ ਪਾਣੀ ਆਪਣੇ ਨਾਲ ਹੜਾ ਕੇ ਪਾਕਿਸਤਾਨ ਵਾਲੇ ਪਾਸੇ ਲੈ ਕੇ ਚੱਲਿਆ। ਸੋ ਇਸ ਵਕਤ ਦੀ ਵੱਡੀ ਖਬਰ ਕਿ ਫਿਰੋਜ਼ਪੁਰ ਦੇ ਨੇੜੇ ਧੁਸੀ ਬੰਨ ਦੇ ਵਿੱਚ ਵੱਡੀ ਦਰਾਰ ਆਈ ਹੈ, ਵੱਡੀ ਤਰੇੜ ਪਈ ਹੈ, ਜਿਸ ਕਰਕੇ ਬਹੁਤ ਮਾਤਰਾ ਦੇ ਵਿੱਚ ਬਹੁਤ ਵੱਡਾ ਪਾਣੀ ਦਾ ਜਿਹੜਾ ਸਰੋਤ ਹੈ, ਉਹ ਸਰੋਤ ਇਸ ਵਕਤ ਪਾਕਿਸਤਾਨ ਦੇ ਵਿੱਚ ਜਾ ਕੇ ਤਬਾਹੀ ਮਚਾਏਗਾ। ਪਹਿਲਾਂ ਪੰਜਾਬ ਦੇ ਪਿੰਡ ਫਿਰੋਜ਼ਪੁਰ ਔਰ ਫਾਜ਼ਿਲਕਾ ਦਾ ਇਲਾਕਾ, ਤਰਨਤਾਰਨ ਦਾ ਇਲਾਕਾ, ਸਾਰਾ ਡੇਰਾ ਡੇਰਾ ਬਾਬਾ ਨਾਨਕ ਦਾ ਇਲਾਕਾ ਇਸ ਵਕਤ ਸਾਰੇ ਦਾ ਸਾਰਾ ਪਾਣੀ ਦੇ ਹੇਠ ਦੱਬਿਆ ਹੋਇਆ, ਪਾਣੀ ਦੀ ਮਾਰ ਹੇਠ ਆਇਆ ਹੋਇਆ। ਪਰ ਧੁਸੀ ਬੰਨ ਕਾਰਨ ਇਸ ਵਕਤ ਇਹ ਜਿਹੜਾ ਪਾਣੀ ਅਚਨਚੇਤ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਦਾਖਲ ਹੋਏਗਾ, ਇਹ ਨਾ ਸਿਰਫ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਮਚਾ ਕੇ ਗਿਆ, ਬਲਕਿ ਹੁਣ ਉਧਰ ਦੂਜੇ ਪੰਜਾਬ ਦੇ ਵਿੱਚ ਜਾ ਕੇ, ਪਾਕਿਸਤਾਨੀ ਪੰਜਾਬ ਦੇ ਵਿੱਚ ਜਾ ਕੇ ਵੀ ਵੱਡੀ ਹਲਚਲ ਅਤੇ ਵੱਡੀ ਤਬਾਹੀ ਦੀਆਂ ਜਿਹੜੀਆਂ ਖਬਰਾਂ ਨੇ ਇਹ ਸਾਡੇ ਤੱਕ ਪਹੁੰਚਾਏਗਾ। ਇਹੋ ਪਾਣੀ ਜਿਹੜਾ ਇਧਰੋਂ ਧੁਸੀ ਬੰਨ ਤੋਂ ਟੁੱਟ ਕੇ ਪਾਕਿਸਤਾਨ ਵਾਲੇ ਪਾਸੇ ਸਾਰਾ ਕੁਝ ਵਹਾ ਕੇ ਲੈ ਕੇ ਜਾ ਰਿਹਾ। ਤੁਸੀਂ ਵੇਖ ਰਹੇ ਹੋ ਕਿ ਕੰਡਾਲੀ ਤਾਰ ਵੀ ਜਿੱਥੇ ਇੱਕ ਪਾਸੇ ਹੜ੍ਹਦੀ ਹੋਈ ਨਜ਼ਰ ਆ ਰਹੀ ਹੈ, ਤਾਂ ਵੱਡੇ ਵੱਡੇ ਦਰਖਤ, ਵੱਡੇ ਵੱਡੇ ਰੁੱਖ ਅਤੇ ਪਾਣੀ ਦਾ ਤੇਜ਼ ਵਹਾਅ ਤੁਹਾਨੂੰ ਤਸਵੀਰਾਂ ਦੇ ਰਾਹੀਂ ਸਾਫ਼ ਅਤੇ ਸਪਸ਼ਟ ਨਜ਼ਰ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਪੰਜਾਬ ਦੀ ਹੜ੍ਹਾਂ ਦੀ ਸਥਿਤੀ ਦੇ ਉੱਤੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਜਿੱਥੇ ਇੱਕ ਪਾਸੇ ਲਗਭਗ ਸਾਰੇ ਦਾ ਸਾਰਾ ਹੜ੍ਹਾਂ ਦੀ ਮਾਰ ਕਾਰਨ ਪਾਣੀ ਦੀ ਡੋਬ ਦੇ ਵਿੱਚ ਆਇਆ ਹੋਇਆ, ਦੂਜੇ ਪਾਸੇ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ। ਅਤਿ ਮਹੱਤਵਪੂਰਨ ਖਬਰ ਹੈ। ਫਿਰੋਜ਼ਪੁਰ ਦੇ ਨੇੜੇ ਧੁਸੀ ਬੰਨ ਦਾ ਕਾਫੀ ਸਾਰਾ ਹਿੱਸਾ ਜਿਹੜਾ ਹੈ ਉਹ ਟੁੱਟ ਗਿਆ, ਉਸ ਦੇ ਵਿੱਚ ਪਾੜ ਪੈ ਗਿਆ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਧੁਸੀ ਬੰਨ ਦੇ ਟੁੱਟੇ ਹੋਏ ਹਿੱਸੇ ਦੇ ਵਿੱਚੋਂ ਜਿਹੜਾ ਪਾਣੀ ਵਾਕਈ ਇਸ ਵੇਲੇ ਪਾਕਿਸਤਾਨ ਵਾਲੇ ਪਾਸੇ ਜਾ ਰਿਹਾ ਹੈ, ਉਹ ਨਾ ਸਿਰਫ ਕੰਡਿਆਲੀ ਤਾਰ, ਜਿਹੜੀ ਤਾਰ ਦੋ ਦੇਸ਼ਾਂ ਦੀ ਹੱਦ ਨੂੰ ਨਿਸ਼ਚਿਤ ਕਰਦੀ ਹੈ ਜਾਂ ਨੋ ਮੈਨ ਲੈਂਡ ਨੂੰ ਨਿਸ਼ਚਿਤ ਕਰਦੀ ਹੈ, ਉਸ ਤਾਰ ਦੇ ਸਣੇ ਵੱਡੇ ਵੱਡੇ ਰੁੱਖ, ਵੱਡੇ ਵੱਡੇ ਦਰਖਤ, ਉਸ ਨੂੰ ਵੀ ਪਾਣੀ ਆਪਣੇ ਨਾਲ ਹੜਾ ਕੇ ਪਾਕਿਸਤਾਨ ਵਾਲੇ ਪਾਸੇ ਲੈ ਕੇ ਚੱਲਿਆ। ਸੋ ਇਸ ਵਕਤ ਦੀ ਵੱਡੀ ਖਬਰ ਕਿ ਫਿਰੋਜ਼ਪੁਰ ਦੇ ਨੇੜੇ ਧੁਸੀ ਬੰਨ ਦੇ ਵਿੱਚ ਵੱਡੀ ਦਰਾਰ ਆਈ ਹੈ, ਵੱਡੀ ਤਰੇੜ ਪਈ ਹੈ, ਜਿਸ ਕਰਕੇ ਬਹੁਤ ਮਾਤਰਾ ਦੇ ਵਿੱਚ ਬਹੁਤ ਵੱਡਾ ਪਾਣੀ ਦਾ ਜਿਹੜਾ ਸਰੋਤ ਹੈ, ਉਹ ਸਰੋਤ ਇਸ ਵਕਤ ਪਾਕਿਸਤਾਨ ਦੇ ਵਿੱਚ ਜਾ ਕੇ ਤਬਾਹੀ ਮਚਾਏਗਾ। ਪਹਿਲਾਂ ਪੰਜਾਬ ਦੇ ਪਿੰਡ ਫਿਰੋਜ਼ਪੁਰ ਔਰ ਫਾਜ਼ਿਲਕਾ ਦਾ ਇਲਾਕਾ, ਤਰਨਤਾਰਨ ਦਾ ਇਲਾਕਾ, ਸਾਰਾ ਡੇਰਾ ਡੇਰਾ ਬਾਬਾ ਨਾਨਕ ਦਾ ਇਲਾਕਾ ਇਸ ਵਕਤ ਸਾਰੇ ਦਾ ਸਾਰਾ ਪਾਣੀ ਦੇ ਹੇਠ ਦੱਬਿਆ ਹੋਇਆ, ਪਾਣੀ ਦੀ ਮਾਰ ਹੇਠ ਆਇਆ ਹੋਇਆ। ਪਰ ਧੁਸੀ ਬੰਨ ਕਾਰਨ ਇਸ ਵਕਤ ਇਹ ਜਿਹੜਾ ਪਾਣੀ ਅਚਨਚੇਤ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਦਾਖਲ ਹੋਏਗਾ, ਇਹ ਨਾ ਸਿਰਫ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਮਚਾ ਕੇ ਗਿਆ, ਬਲਕਿ ਹੁਣ ਉਧਰ ਦੂਜੇ ਪੰਜਾਬ ਦੇ ਵਿੱਚ ਜਾ ਕੇ, ਪਾਕਿਸਤਾਨੀ ਪੰਜਾਬ ਦੇ ਵਿੱਚ ਜਾ ਕੇ ਵੀ ਵੱਡੀ ਹਲਚਲ ਅਤੇ ਵੱਡੀ ਤਬਾਹੀ ਦੀਆਂ ਜਿਹੜੀਆਂ ਖਬਰਾਂ ਨੇ ਇਹ ਸਾਡੇ ਤੱਕ ਪਹੁੰਚਾਏਗਾ। ਇਹੋ ਪਾਣੀ ਜਿਹੜਾ ਇਧਰੋਂ ਧੁਸੀ ਬੰਨ ਤੋਂ ਟੁੱਟ ਕੇ ਪਾਕਿਸਤਾਨ ਵਾਲੇ ਪਾਸੇ ਸਾਰਾ ਕੁਝ ਵਹਾ ਕੇ ਲੈ ਕੇ ਜਾ ਰਿਹਾ। ਤੁਸੀਂ ਵੇਖ ਰਹੇ ਹੋ ਕਿ ਕੰਡਾਲੀ ਤਾਰ ਵੀ ਜਿੱਥੇ ਇੱਕ ਪਾਸੇ ਹੜ੍ਹਦੀ ਹੋਈ ਨਜ਼ਰ ਆ ਰਹੀ ਹੈ, ਤਾਂ ਵੱਡੇ ਵੱਡੇ ਦਰਖਤ, ਵੱਡੇ ਵੱਡੇ ਰੁੱਖ ਅਤੇ ਪਾਣੀ ਦਾ ਤੇਜ਼ ਵਹਾਅ ਤੁਹਾਨੂੰ ਤਸਵੀਰਾਂ ਦੇ ਰਾਹੀਂ ਸਾਫ਼ ਅਤੇ ਸਪਸ਼ਟ ਨਜ਼ਰ ਆ ਰਿਹਾ ਹੈ।